ਰਸਤਾ ਦੇ ਦਿਓ, ਰਸਤਾ ਦੇ ਦਿਓ, ਢੱਠਾ ਗਿਆ, ਹੋਰ ਕੋਈ ਗੱਲ ਨਹੀਂ।
ਬਠਿੰਡਾ 'ਚ ਕਿਸਾਨ ਜਥੇਬੰਦੀਆਂ ਦੇ ਧਰਨੇ 'ਚ ਸਾਨ੍ਹ ਵੜਨ ਨਾਲ 35 ਲੋਕ ਜ਼ਖਮੀ ਹੋ ਗਏ। ਕਿਸਾਨ ਆਗੂ ਸੰਬੋਧਨ ਕਰ ਰਹੇ ਸੀ ਕਿ ਇਸੇ ਦੌਰਾਨ ਇੱਕ ਸਾਨ੍ਹ ਧਰਨੇ ਵਾਲੀ ਥਾਂ ਦਾਖਲ ਹੋ ਗਿਆ। ਤੇਜ਼ ਰਫ਼ਤਾਰ ਭੱਜਦੇ ਇਸ ਪਸ਼ੂ ਨੇ ਲੋਕਾਂ ਨੂੰ ਦਹਿਸ਼ਤ ਵਿੱਚ ਪਾ ਦਿੱਤਾ ਅਤੇ ਜ਼ਖਮੀ ਕਰ ਦਿੱਤਾ। ਕਿਸਾਨ ਆਗੂ ਨੇ ਕਿਹਾ ਕਿ ਜਦੋਂ ਪ੍ਰਸ਼ਾਸਨ ਨੂੰ ਪਤਾ ਸੀ ਕਿ ਇੱਥੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ, ਤਾਂ ਸਹੀ ਇੰਤਜ਼ਾਮ ਕਿਉਂ ਨਹੀਂ ਕੀਤੇ ਗਏ?
ਇਹ ਪੁਲਿਸ ਦਾ ਫਰਜ਼ ਬਣਦਾ ਸੀ ਨਾਕੇ ਦੇ ਉੱਤੇ ਢੱਠੇ ਨੂੰ ਰੋਕਣ ਦਾ।
ਕਿਸਾਨਾਂ ਨੇ ਇਹ ਧਰਨਾ ਬਠਿੰਡਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਦਿੱਤਾ ਸੀ। ਕਿਸਾਨ ਨਰਮੇ ਦੀ ਤਬਾਹ ਹੋਈ ਫਸਲ ਲਈ 40,000 ਰੁਪਏ ਪ੍ਰਤੀ ਏਕੜ ਮੁਆਵਜ਼ੇ ਦੀ ਮੰਗ ਕਰ ਰਹੇ ਸੀ। ਇਤਫਾਕਨ ਇਹ ਘਟਨਾ ਉਦੋਂ ਵਾਪਰੀ ਜਦੋਂ ਸ਼ਹਿਰ ਦੇ ਕੌਂਸਲਰ ਵਿਜੇ ਕੁਮਾਰ ਨਗਰ ਨਿਗਮ ਦੇ ਦਫ਼ਤਰ ਸਾਹਮਣੇ ਅਵਾਰਾ ਪਸ਼ੂਆਂ ਨੂੰ ਫੜਨ ਲਈ ਧਰਨਾ ਦੇ ਰਹੇ ਸੀ।
पिछले 2-3 सालों से लगातार ये प्रदर्शन कर रहे हैं कि जो शहर में ढट्ठे घूम रहे हैं, वो बहुत ज़्यादा नुकसान कर रहे हैं, जानी मानी नुकसान हो रहा है। मेरी बात सुनने को कोई तैयार नहीं हुआ अफसर, और उसी समय डीसी ऑफिस के पास एक ढट्ठे ने सैकड़ों गिनती की तादाद में जो हमारे किसान भाई धरना दे रहे थे, उनको रौंद दिया। अब मेरे को प्रशासन और नगर निगम ये बताए कि मेरी बात में क्या झूठ था और क्या सच था।